ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰਪਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸواری ਚੱਲੀ ਪਈ ਢੀ ਸੋਟੀਆਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਜੋਦਾ ਬਹੁ ਪਰਪਕਾਰੀ ਅੱਜ ਮੀਰੀ ਪੀਰੀ ਦੇ ਮਾਲਕ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਫਰੀਾਈ ਪੁਰਬ ਹੈ ਯਾਰ ਇਹ ਕੀ ਕਰਦੇ ਵੇ ਕਿੰਨਾ ਕਰੂ ਸੱਚੇ ਪਾਤਸ਼ਾਹ ਜੀ ਦੇ ਗੁਰਤਾ ਗਦੀ ਬੁਰਬ ਦੇ ਉੱਤੇ ਸਮੁੱਚੀ ਸੰਗਤ ਨੂੰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਪਿਆਰ ਅਤੇ ਸਮੁੱਚੇ ਸੰਸਾਰ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅੱਜ ਦੇ ਦੇਣੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਾਹੌਰ ਜਾਣ ਤੋਂ ਪਹਿਲਾਂ ਗੁਰਤਾ ਗੱਦੀ ਗੁਰਿਆਈ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਸੌਂਪੀ ਸੀ ਗੁਰਿਆਈ ਦੀ ਸਾਰੀ ਮਰਿਆਦਾ ਬਹੁਤ ਹੀ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਨੇ ਨਿਭਾਈ ਔਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਮੇਰੀ ਪੀਰੀ ਤੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸ਼੍ਰੀ ਅਕਾਲ ਤੱਕ ਸਾਭ ਦੀ ਸਿਰਜਣਾ ਕੀਤੀ ਗਵਾਲੀਅਰ ਦੇ ਕਿਲੇ ਦੇ ਵਿੱਚ ਜਦੋਂ ਸੱਚੇ ਪਾਤਸ਼ਾਹ ਜੀ ਕੈਦ ਹੋਏ ਜਦੋਂ ਸਤਗੁਰੂ ਦੀ ਰਿਹਾਈ ਦੀ ਗੱਲ ਆਈ ਤਾਂ ਸੱਚੇ ਪਾਤਸ਼ਾਹ ਦੇ ਕੋਲ ਦੁਖਿਆਰੇ ਰਾਜੇ ਆਏ ਸੀ ਵੱਡੀਆਂ ਸਜ਼ਾਵਾਂ ਪਾ ਰਹੇ 52 ਰਾਜਿਆਂ ਨੂੰ ਸੱਚੇ ਪਾਤਸ਼ਾਹ ਜੀ ਨੇ ਰਿਹਾ ਕਰਵਾਇਆ ਸਤਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੇ ਉਡੀਣਾ ਅੱਜ ਜਦੋਂ ਅਸੀਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਗੁਰਤਾ ਗਦੀ ਪੁਰਬ ਮਨਾ ਰਹੇ ਹਾਂ ਉਥੇ ਮੈਂ ਪਾਤਸ਼ਾਹ ਜੀ ਅੱਗੇ ਅਰਦਾਸ ਕਰਦਾ ਹਾਂ اے ਸੱਚੇ ਪਾਤਸ਼ਾਹ ਤੁਸੀਂ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ ਸਾਡੇ ਵੀ ਜਿਹੜੇ ਬੰਦੀ ਸਿੰਘ ਜੇਲਾਂ ਦੇ ਵਿੱਚ ਕੈਦ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਰਿਹਾਈਆਂ ਬਖਸ਼ੋ ਹਾਕਮ ਦੇ ਮਨ ਦੇ ਅੰਦਰ ਇਸ ਗੱਲ ਦਾ ਅਹਿਸਾਸ ਹੋਵੇ ਕਿ ਇਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤੇ ਰਿਹਾਈ ਇਹਨਾਂ ਦਾ ਹੱਕ ਹੈ ਜੋ ਵੀ ਕੌਮ ਦੇ ਵੱਲੋਂ ਜਾਂ ਸਿੱਖਾਂ ਦੀ ਨੁਮਾਇੰਦ ਜ਼ਮਾਤ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕਾਰਜ ਕੀਤੇ ਜਾਂਦੇ ਨੇ ਸਮੁੱਚੀ ਕੌਮ ਨੂੰ ਉਹਦਾ ਸਾਥ ਦੇਣਾ ਚਾਹੀਦਾ ਹੈ ਕਿਉਂਕਿ ਬੰਦੀ ਸਿੰਘ ਸਾਡੀ ਕੌਮ ਦੇ ਯੋਧੇ ਨੇ ਤੇ ਕੌਮ ਦੇ ਲਈ ਉਹ ਜੇਲ੍ਹਾਂ ਦੇ ਵਿੱਚ ਗਏ ਨੇ ਮੈਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਘੁਰਬ ਦੇ ਉੱਤੇ ਵਧਾਈ ਵੀ ਦਿਨਾ ਨਾਲ ਹੀ ਮੈਂ ਸੰਗਤ ਨੂੰ ਅਪੀਲ ਕਰਦਾ ਕਿ ਸੱਚੇ ਪਾਤਸ਼ਾਹ ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਗੁਰਿਆਈ ਦੇ ਉੱਤੇ ਜੋ ਤੋਹਾ ਜੁਗਤ ਸਾਇ ਸ਼ਹਿ ਕਾਇਆ ਫਿਰ ਪਲਟਿਆ ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਇੱਕ ਹੁਕਮ ਕੀਤਾ ਸੀ ਜਦ ਹਮਰੇ ਦਰਸ਼ਨ ਕੋ ਆਵੋ ਹੋਏ ਸੁਚੇਤ ਤਨ ਸ਼ਸਤਰ ਸਜਾਵੋ ਕਮਰ ਕਸਾ ਕਰ ਦੇਹੋ ਦਿਖਾਈ ਹਮਰੀ ਖੁਸ਼ੀ ਹੋਏ ਅਦਖਾਈ ਗੁਰੂ ਨੇ ਆਖਿਆ ਸੀ ਜਿਨੇ ਮੇਰੇ ਕੋਲ ਆਉਣਾ ਚੰਗੇ ਸ਼ਸਤਰ ਲੈ ਕੇ ਆਓ ਚੰਗੇ ਘੋੜੇ ਲੈ ਕੇ ਆਓ ਉਸ ਵੇਲੇ ਸੱਚੇ ਪਾਤਸ਼ਾਹ ਨੇ ਆਪ ਵੀ ਦੋ ਤਲਵਾਰਾਂ ਧਾਰਨ ਕੀਤੀਆਂ ਵਾ ਅੱਜ ਵੀ ਲੋੜ ਆ ਸਿੱਖ ਸ੍ਰੀ ਸਾਹਿਬ ਨੂੰ ਕੋਲ ਰੱਖਣ ਆਪਣੇ ਰਵੈਤੀ ਹਥਿਆਰ ਕੋਲ ਰੱਖਣ ਇਹ ਗੁਰੂ ਦਾ ਹੁਕਮ ਆ ਤੇ ਗੁਰੂ ਦਾ ਹੁਕਮ ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਗੱਲਾਂ ਕਰੀਏ ਕਿਉਂਕਿ ਸੰਤਾਂ ਦੇ ਮੰਦੇ ਵਿੱਚ ਕਈ ਜਿਹੜੀ ਹੈ ਡਰ ਦਾ ਹਾਲ ਬਣਿਆ ਹੈ ਕਿ ਜਿਵੇਂ 20 ਦੇ ਕਲ ਆਰਮੀ ਵੱਲੋਂ ਬਿਆਨ ਆਇਆ ਸੀਗਾ ਕਿ ਬਰਵਾਸਾ ਸਾਹਿਬ ਦੇ ਨਾਮ ਦੇ ਹੁਕਮ ਲੱਗੀ ਸੀ ਅਸੀਂ ਬਚਾਏ ਨੇ ਹੈਂਡ ਗ੍ਰੈਂਟੀ ਵੱਲੋਂ ਪਰਮਿਸ਼ਨ ਆ ਗਈ ਸੀ ਟੱਚ ਕੀ ਗੈਂਦੀ ਰਕੀਪ ਸਿੰਘ ਉਹਨਾਂ ਨੇ ਕਿਹਾ ਹਸਪਤਾਲ ਵਿੱਚ ਛੁੱਪੀ ਦੀ ਸੀ ਮਹਿਨਤ ਦੀ ਗੱਲ ਨਹੀਂ ਹੋਈ ਇਹਦੇ ਸਬੰਧ ਦੇ ਵਿੱਚ ਬਹੁਤ ਛੇਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਤੇ ਜਿਹੜੇ ਉਸ ਵੇਲੇ ਐਡੀਸ਼ਨਲ ਹੈੱਡ ਗ੍ਰੰਥੀ ਸੀ ਸਿੰਘ ਸਾਹਿਬ ਵਿਗਿਆਨੀ ਅਮਰਜੀਤ ਸਿੰਘ ਜੀ ਉਹਨਾਂ ਦੇ ਵੱਲੋਂ ਥੋੜੇ ਚਿਰਤੀ ਅਧਿਕਾਰਕ ਬਿਆਨ ਆਉਣ ਵਾਲਾ ਔਰ ਜੋ ਕੁਝ ਵੀ ਹੈਗਾ ਉਹਨਾਂ ਨੂੰ ਸੱਚ ਪਤਾ ਹੈ ਸੱਚ ਇਹੀ ਆ ਕਿ ਇਦਾਂ ਦਾ ਕੁਝ ਵੀ ਨਹੀਂ ਹੋਇਆ ਜਿਵੇਂ ਦਾ ਕਿਹਾ ਜਾ ਰਿਹਾ